ਜੀ ਸਾਰਿਆਂ ਨੂੰ। ਆ ਤੁਹਾਨੂੰ ਲੈ ਕੇ ਆਏ ਆ ਆਪਾਂ ਪਸ਼ੂ ਮੰਡੀ ਧਨੌਲਾ, ਜੋ ਕਿ ਮਹੀਨੇ ਵਿੱਚ ਦੋ ਵਾਰੀ ਲੱਗਦੇ ਜੀ, ਇੱਕ ਗਿਆਰਾਂ ਤਰੀਕ ਨੂੰ, ਇੱਕ ਸਤਾਈ ਤਰੀਕ ਨੂੰ। ਆ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਸੋਹਣੇ ਪਸ਼ੂ। ਸਤਿ ਸ਼੍ਰੀ ਅਕਾਲ ਵੀਰੇ, ਕਿੱਥੋਂ ਆਏ ਹੋ ਜੀ ਆਪਾਂ?
ਸਤਿ ਸ੍ਰੀ ਅਕਾਲ ਜੀ। ਅਸੀਂ ਆਏ ਲਹਿਰੇ ਕਰਕੇ ਤੋਂ ਜੀ।
ਲਹਿਰੇ ਗਾਗੇ ਤੋਂ। ਕਿ- ਕਿੰਨੇ ਦੀ ਹੈ ਇਹ ਵਾਲੀ ਜੀ?
ਇਹ ਇੱਕ ਅੱਸੀ ਦੀ ਦੇ ਦਾਂਗੇ।
ਅੱਛਾ, ਕਿੰਨੇ ਸੂਏ ਆ ਜੀ ਇਹ?
ਪਹਿਲਣ ਹੈ।
ਪਹਿਲੇ ਨਹੀਂ ਹੈ ਜੀ। ਅੱਛਾ ਜੀ, ਆਹ ਦੇਖ ਸਕਦੇ ਹੋ ਜੀ, ਚੈੱਕ ਕਰ ਲਓ ਇੱਕ ਵਾਰੀ ਪਹਿਲਾਂ ਸਾਰੇ। ਦੇਖੋ, ਬਹੁਤ ਹੀ ਵਧੀਆ। ਰੇਟ ਇੱਕ ਅੱਸੀ ਹੈ ਜੀ। ਕੋਈ ਵੀਰ ਭਾਈ ਆ ਕੇ ਖਰੀਦਣਾ ਚਾਹੁੰਦਾ, ਜ਼ਰੂਰ ਆਓ ਧਨੌਲਾ ਪਸ਼ੂ ਮੰਡੀ, ਜੋ ਕਿ ਮਹੀਨੇ ਵਿੱਚ ਦੋ ਵਾਰੀ ਲੱਗਦੀ ਹੈ, ਇੱਕ ਗਿਆਰਾਂ ਤਰੀਕ, ਇੱਕ ਸਤਾਈ ਤਰੀਕ। ਡੇਟ ਯਾਦ ਰੱਖੋ ਜੀ ਸਾਰੇ ਜਾਣੇ। ਦੇਖ ਸਕਦੇ ਹੋ ਤੁਸੀਂ, ਦੇਖ ਲਈ ਤੋਰ ਕੇ। ਦੁੱਧ ਕਿੰਨਾ ਹੋਊਗਾ ਇਹਦਾ ਜੀ?
ਦੁੱਧ ਬਾਰਾਂ ਕਿਲੋ ਤਿਆਰ ਹੈ ਜੀ। ਇਹਦਾ ਤਿੰਨ ਦਸ ਹੈ ਜੀ।
ਇੱਕ ਟਾਈਮ ਦਾ ਜੀ?
ਦੋਨੇ ਟਾਈਮਾਂ ਦਾ ਜੀ।
ਤਿੰਨ ਬਾਰਾਂ ਕਿਲੋ ਜੀ।
ਬਾਰਾਂ ਛੇ ਕਿਲੋ
ਅੱਛਾ ਅੱਛਾ, ਚਲੋ। ਅੱਛਾ, ਕਿੰਨੇ ਦਾ, ਕਿੰਨਾ ਰੇਟ ਕਿਹਾ ਜੀ ਇਹਦਾ?
ਇੱਕ ਅੱਸੀ।
ਇੱਕ ਅੱਸੀ ਜੀ। ਬੜੀ ਦੂਰੋਂ ਆਏ ਹੋ ਤੁਸੀਂ, ਲਹਿਰੇ ਗਾਗੇ ਤੋਂ ਆਏ। ਚਲੋ ਵਧੀਆ ਜੀ। ਆਏ ਆਏ ਮੰਡੀ ਤੇ ਆਉਣੇ ਹੋ ਜੀ ਫਿਰ ਇੱਥੇ? ਚਲੋ, ਆ ਕੇ ਖਰੀਦ ਸਕਦੇ। ਇੱਕ ਅੱਸੀ ਦੀ ਹੈ ਵੀਰੇ, ਦੇਖ ਸਕਦੇ ਹੋ ਆ ਕੇ। ਪਹਿਲੇ ਸੂਈ ਆ ਹਜੇ। ਜ਼ਰੂਰ ਆਓ, ਕੋਈ ਵੀਰ ਭਾਈ ਆਉਣਾ ਚਾਹੁੰਦਾ, ਤੁਹਾਨੂੰ ਵਧੀਆ ਵਧੀਆ ਇੱਥੇ ਪਸ਼ੂ, ਕੋਈ ਵੀ ਚੀਜ਼ ਲੈਣੀ ਤਾਂ ਲਾ ਕੇ ਖਰੀਦ ਸਕਦੇ ਹੋ। ਧਨੌਲਾ ਪਸ਼ੂ ਮੰਡੀ ਮਹੀਨੇ 'ਚ ਦੋ ਵਾਰੀ ਲੱਗਦੀ ਹੈ, ਇੱਕ ਗਿਆਰਾਂ ਤਰੀਕ, ਇੱਕ ਸਤਾਈ ਤਰੀਕ। ਡੇਟ ਯਾਦ ਰੱਖਿਓ ਸਾਰੇ ਜਾਣੇ। ਇੱਧਰ ਦੇਖ ਲਓ ਜੀ, ਆ ਵੀ ਦੇਖ ਸਕਦੇ ਹੋ ਇੱਧਰ ਤੁਸੀਂ ਸਾਰੀਆਂ, ਬਹੁਤ ਹੀ ਵਧੀਆ ਵਧੀਆ। ਦੇਖੋ ਜੀ।